ਅੱਜ ਆਪਣੇ ਦਿਨ ਦੀ ਸ਼ੁਰੂਆਤ ਘਰ ਤੋਂ ਕਰਦੇ ਹਾਂ। ਜਦੋਂ ਦਿਨ ਚੜ੍ਹਦਾ ਵੇਖੋ ਵੀ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਵੀ ਦਿਨ ਚੜ੍ਹਦਿਆਂ ਸਾਰ ਪਰਮਾਤਮਾ ਨੇ ਹਰ ਇੱਕ ਕੁਦਰਤ ਨੇ ਇੱਕ ਇਹ ਸ੍ਰਿਸ਼ਟੀ ਬਣਾਈ ਆ ਵੀ ਆਪਦੇ ਕੰਮਾਂ ਨੂੰ ਨਿਕਲੋ ਅਤੇ ਖਾਣੇ ਦਾਣੇ ਦਾ, ਖਾਣੇ ਪਾਣੀ ਦਾ ਪ੍ਰਬੰਧ ਕਰੋ। ਜਿਸ ਤਰ੍ਹਾਂ ਤੁਸੀਂ ਵੇਖੋ ਵੀ ਪੰਛੀ ਵੀ ਆਪਦੇ ਆਲ੍ਹਣਿਆਂ 'ਚੋਂ ਨਿਕਲ ਕੇ, ਕਾਂ, ਚਿੜੀਆਂ ਸਾਰੇ ਪਿੰਡਾਂ ਨੂੰ ਆਉਣ ਡਏ ਆ ਵੀ ਇੱਥੋਂ ਆਪਾਂ ਨੂੰ ਖਾਣਾ ਮਿਲਣਾ, ਖਾਣਾ ਲੈ ਕੇ ਅਤੇ ਬੱਚਿਆਂ ਤੱਕ ਖੜ੍ਹਨਾ। ਅਤੇ ਜਿਹੜਾ ਬੰਦਾ ਇਸ ਵੇਲੇ ਤੱਕ ਸੁੱਤਾ ਵਾ, ਆਪਦੇ ਕੰਮ ਨੂੰ ਸੀਰੀਅਸ ਨਹੀਂ ਲੈਣ ਡਿਆ, ਉਹ ਬਾਅਦ ਦੇ ਵਿੱਚ ਗੱਲਾਂ ਕਰਦੇ ਆ ਵੀ ਇਹ ਕਿੱਦਾਂ ਇਹਨਾਂ ਨੇ ਇੰਨਾ ਪੈਲੀ ਬਣਾ ਲਈ, ਆਪਣੀ ਜਿਹੜੀ ਵੀਡੀਓ ਚੱਲੀ ਆ ਛੱਤੀ ਜੀ ਇੱਕ ਚੁੱਲ੍ਹੇ ਵਾਲੀ, ਵੀ ਇੰਨਾ ਕਿੱਦਾਂ ਬਣਾ ਲਈ, ਝੂਠ ਮਾਰੀ ਜਾਂਦੇ। ਵੀਰ ਜੀ, ਜੇ ਤੁਸੀਂ ਸਾਡੇ ਇੱਥੇ ਆਣ ਕੇ ਵੇਖੋ ਨਾ, ਤਾਂ ਸਾਡੇ ਜਿਹੜੀਆਂ ਔਰਤਾਂ ਨਾ, ਉਹਨਾਂ ਦੇ ਮਨ ਦੇ ਵਿੱਚ ਖੁਸ਼ੀ ਅਤੇ ਉਹ ਆਪਦੀਆਂ ਤਿੰਨ ਵਜੇ ਤੋਂ ਉੱਠ ਪੈਂਦੀਆਂ ਵਿਚਾ, ਨਾਲੇ ਲੀੜਾ ਕੱਪੜਾ ਧੋ ਕੇ ਚਾਰ ਵਜੇ ਨੂੰ ਗੁਰਦੁਆਰਾ ਸਾਹਿਬ ਹੋ ਗਏ ਅਤੇ ਹੁਣ ਸਾਰੀਆਂ ਰੋਟੀ ਪਾਣੀ ਅੱਠ ਵਜੇ ਉਹਨਾਂ ਰੋਟੀ ਪਾਣੀ ਤਿਆਰ ਕਰ ਦੇਣਾ। ਸਭ ਤੋਂ ਵੱਡਾ ਸਿਹਰਾ ਜਿਹੜਾ ਪਰਿਵਾਰ ਦਾ ਇਕੱਠ ਦਾ ਹੁੰਦਾ ਵਾ, ਉਹ ਬੀਬੀਆਂ ਦੇ ਸਿਰ 'ਤੇ ਹੁੰਦਾ ਵਾ। ਜੇ ਉਹ ਖੁਸ਼ ਨਹੀਂ ਨਾ ਹੁੰਦੀਆਂ ਤਾਂ ਫਿਰ ਇੱਥੋਂ ਤੱਕ ਇਕੱਠ ਨਹੀਂ ਨਿਭਣੇ। ਇਕੱਠ ਨਿਭਾਉਣ ਦਾ ਜਿਹੜਾ ਸਿਹਰਾ ਵਾ, ਉਹ ਅਸੀਂ ਮੰਨਦੇ ਹਾਂ ਵੀ ਸਾਡੀਆਂ ਜਿਹੜੀਆਂ ਭਾਬੀਆਂ, ਤਾਈਆਂ, ਚਾਚੀਆਂ, ਛੋਟੀਆਂ ਸਾਰੀਆਂ ਦੇ ਸਿਰ 'ਤੇ ਜਾਂਦਾ, ਕਿਉਂਕਿ ਇਕੱਠ ਬੰਦੇ ਨੇ ਬਾਹਰ ਕੰਮ ਕਰਨਾ ਹੁੰਦਾ, ਬਾਹਰੋਂ ਆਣ ਕੇ ਘਰੇ ਆਉਂਦਿਆਂ ਨੂੰ ਲੜਾਈ ਹੋਵੇ ਤਾਂ ਬੰਦਾ ਬਾਹਰ ਦੇ ਕੰਮ 'ਚ ਉਹਦਾ ਧਿਆਨ ਨਹੀਂ ਚੱਲਦਾ। ਇਸ ਕਰਕੇ ਜੇ ਆਣ ਕੇ ਕੋਈ ਖੁਸ਼ੀ ਆ ਤਾਂ ਫੇਰ ਹੀ ਇੰਨਾ ਚਿਰ ਇਕੱਠ ਨਿਭਦੇ ਆ, ਫੇਰ ਹੀ ਇਹ ਗੱਲਾਂ ਜਿਹੜੀਆਂ ਵਾ ਨਾ ਸਾਰਾ ਕੁਝ ਨਿਭਦਾ। ਗੱਲਾਂ ਕਰਨੀਆਂ ਬੜੀਆਂ ਸੌਖੀਆਂ ਹੁੰਦੀਆਂ ਵਾ। ਹੁਣ ਜਿਹਦੇ ਪਰਿਵਾਰ ਦੇ ਵਿੱਚ ਇਹ ਗੱਲਾਂ ਨਹੀਂ ਹੈਗੀਆਂ, ਉਹ ਪਹਿਲਾਂ ਆਪਦੇ ਅੰਦਰ ਝਾਤੀ ਮਾਰੇ ਵੀ ਮੈਂ ਕਿੱਥੇ ਗਲਤ ਆ। ਜਦੋਂ ਤੁਸੀਂ ਸਾਰੇ ਜਣੇ ਆਪਦੇ ਅੰਦਰਾਂ 'ਚ ਝਾਤੀ ਮਾਰਨ ਲੱਗ ਪਏ ਨਾ ਵੀ ਅਸੀਂ ਕਿੱਥੇ ਗਲਤ ਆ, ਕਿੱਥੇ ਨਹੀਂ, ਅਤੇ ਫਿਰ ਐਟੋਮੈਟਿਕ ਹੀ ਜਿੰਨਾ ਚਿਰ ਆਪਾਂ ਆਪਦੇ ਆਪ ਨੂੰ ਗਲਤ ਨਹੀਂ ਕਹਿੰਦੇ, ਜਿੰਨਾ ਚਿਰ ਆਪਾਂ ਦੂਜੇ ਨੂੰ ਬਲੇਮ ਦਿੰਦੇ ਹਾਂ ਵੀ ਉਹ ਗਲਤ ਵਾ, ਉਨਾ ਚਿਰ ਆਪਾਂ ਇਹਨਾਂ ਚੀਜ਼ਾਂ ਨੂੰ ਨਾ ਜਾਣ ਸਕਦੇ ਹਾਂ ਅਤੇ ਨਾ ਹੀ ਆਪਾਂ ਇਹਨਾਂ ਚੀਜ਼ਾਂ ਤੱਕ ਪਹੁੰਚ ਸਕਦੇ ਹਾਂ। ਜਿੰਨਾ ਚਿਰ ਬੰਦਾ ਆਪਦੇ ਆਪ ਨੂੰ ਇਹ ਨਹੀਂ ਨਾ ਹੁੰਦਾ ਵੀ ਮੈਂ ਗਲਤ ਹਾਂ, ਉਨਾ ਚਿਰ ਇਕੱਠ ਜਿਹੜੇ ਆ ਨਹੀਂ ਨਿਭਦੇ। ਇਸ ਕਰਕੇ ਕਿਸੇ ਨੂੰ ਕਮੈਂਟ ਕਰਨੇ ਸੌਖੇ ਹੁੰਦੇ ਆ, ਇੱਥੇ ਆਣ ਕੇ ਮਿਲੋ, ਫਿਰ ਪਤਾ ਲੱਗੇ ਤੁਹਾਨੂੰ ਵੀ ਕਿੱਦਾਂ ਹੁੰਦਾ। ਇਹ ਹੁਣ ਇੰਨੇ ਜੀਅ ਆ, ਨਿੱਕੇ ਮੋਟੇ ਲੜਾਈ ਝਗੜੇ ਵੀ ਹੋਣੇ ਸ਼ਾਮ ਨੂੰ ਸਾ ਜਿੰਨੇ ਚਿਰ ਨੂੰ ਅਸੀਂ ਘਰਾਂ 'ਚ ਆਉਣਾ, ਉਨੇ ਚਿਰ ਨੂੰ ਸੋਲਵ ਹੋ ਜਾਣੇ। ਸਾਨੂੰ ਪਤਾ ਹੀ ਨਹੀਂ ਵੀ ਕਿੱਦਣ ਕਿੱਦਣ ਲੜੀਆਂ, ਕਿੱਦਣ ਨਹੀਂ ਲੜੀਆਂ। ਇਸ ਕਰਕੇ ਇਸ ਵੇਲੇ ਉੱਠ ਕੇ ਤੜਕੇ ਆਪਦੇ ਕੰਮਾਂ ਕਾਜਾਂ 'ਤੇ ਜਾਇਆ ਕਰੋ। ਦਸ ਵਜੇ ਉੱਠ ਕੇ, ਬਾਰਾਂ ਵਜੇ ਉੱਠ ਕੇ ਅਤੇ ਕੀ ਆਪਾਂ ਕੰਮ ਕੀਤੇ ਨੇ, ਜਿੰਨੇ ਚਿਰ ਨੂੰ ਸਵੇਰ 'ਤੇ ਤੁਸੀਂ ਜਿਹੜਾ ਬ ਬੰਦਾ ਸਵੇਰੇ ਤਿੰਨ ਵਜੇ ਉੱਠਿਆ ਵਾ, ਉਹਦੇ ਕੰਮ ਅਤੇ ਜਿਹੜਾ ਬ ਬੰਦਾ ਸਵੇਰੇ ਅੱਠ ਵਜੇ ਉੱਠਿਆ, ਉਹਦੇ ਨਾਲ ਕਿੱਦਾਂ ਰਲਾ ਲਓਗੇ?
ਉਹ ਆਪਦਾ ਫਰੀ ਹੋ ਕੇ ਬੱਚੇ ਤਿਆਰ ਕਰਕੇ ਰੋਟੀ ਪਾਣੀ ਲਾ ਲੈਣਾ, ਅਤੇ ਜਿਹਨੇ ਅੱਠ ਵਜੇ ਉੱਠਣਾ ਉਹਨੇ ਮੁੜ ਕੇ ਉਹਦੇ ਦਿਮਾਗ 'ਤੇ ਇਹੋ ਡਿਪਰੈਸ਼ਨ ਰਹਿਣਾ, ਹਾਏ ਮੈਂ ਲੇਟ ਹੋ ਗਿਆ, ਬੱਚੇ ਤਿਆਰ ਕਰਨੇ, ਰੋਟੀ ਪਾਣੀ ਲਾਉਣਾ। ਅਤੇ ਮੁੜ ਕੇ ਉਹਨੇ ਚਿੜਚਿੜਾ ਸੁਭਾਅ ਹੈ ਨਾ, ਉਹਨੇ ਘਰ ਵਾਲੇ ਨਾਲ ਲੜਨਾ, ਘਰ ਵਾਲੇ ਨੇ ਅਗਾਂਹ ਬੱਚਿਆਂ ਨੂੰ ਪੈਣਾ, ਫਿਰ ਇੱਦਾਂ ਹੀ ਜਿਹੜਾ ਵਾ ਖਿਲਾਰਾ ਖਿਲਰਦਾ ਵਾ। ਅਤੇ ਜੇ ਆਪਦੀ ਲੈਅ ਦੇ ਹਿਸਾਬ ਨਾਲ, ਟਾਈਮ ਦੇ ਹਿਸਾਬ ਨਾਲ ਤੁਰੇ ਆਈਏ ਅਤੇ ਕਿਸੇ ਨੂੰ ਬਲੇਮ ਦੇਣ ਦੀ ਲੋੜ ਨਹੀਂ। ਆਪਦੇ ਪਤਾ ਵਾ ਵੀ ਇਹ ਮੇਰੀ ਡਿਊਟੀ ਆ। ਜਿਹੜੇ ਬੰਦੇ ਨੇ ਆਪਦੇ ਕੰਮ ਦੇ ਵਿੱਚ ਆਪਦੀ ਡਿਊਟੀ ਨੂੰ ਡਿਊਟੀ ਸਮਝ ਲਿਆ, ਉਹ ਬੰਦਾ ਕਦੀ ਵੀ ਨਾ ਮਾਰ ਖਾਊਗਾ, ਨਾ ਉਹਨੂੰ ਪਰਮਾਤਮਾ ਕਦੀ ਧੱਕਾ ਦਊਗਾ। ਇਹ ਗੱਲਾਂ ਜਿਹੜੀਆਂ ਵਾ ਨਾ ਸਮਝਿਆ ਕਰੋ। ਅਤੇ ਹੁਣ ਜਿਹੜਾ ਬੰਦਾ ਅੱਠ ਵਜੇ ਉੱਠ ਕੇ ਅਤੇ ਮੁੜ ਕੇ ਸਾਰੇ ਘਰਦਿਆਂ ਨੂੰ ਮਤਲਬ ਕਿ ਬਲੇਮ ਦੇਈ ਜਾਊ, ਉਹ ਨਹੀਂ ਚੰਗੀਆਂ ਹੁੰਦੀਆਂ। ਉੱਥੇ ਨਾ ਇਹ ਗੱਲਾਂ ਬਣਦੀਆਂ। ਹੁਣ ਸਾਡੇ ਤਾਂ ਸਾਰੇ ਪਰਿਵਾਰ ਦੇ ਜੀਅ ਉੱਠ ਕੇ ਆਪੋ ਆਪਣੇ ਕੰਮਾਂ, ਜਿਹਦੀ ਜਿਹਦੀ ਜਿੱਥੇ ਡਿਊਟੀ ਆ, ਉਹਨਾਂ ਨੂੰ ਪਤਾ ਵਾ ਵੀ ਆਹ ਮੇਰਾ ਹੁਣ ਕਣਕ ਭਰਨ ਵਾਲੇ ਨੂੰ ਪਤਾ ਮੇਰੀ ਕਣਕ ਭਰਨ ਦੀ, ਉਹ ਆਪਦੇ ਬੰਦੇ ਲੈਣ ਚਲੇ ਗਿਆ। ਮੈਨੂੰ ਪਤਾ ਮੇਰੇ ਬੰਦੇ ਡਰਾਈਵਰ ਇੰਨੇ ਵਜੇ ਆਉਣੇ, ਉਹ ਤੇਲ ਪਾਣੀ ਪਾਉਣ ਡਏ ਹੋਣੇ ਆ, ਅਸੀਂ ਆਪਦੇ ਟਰੈਕਟਰ ਲੈ ਕੇ ਚੱਲ ਜਾਣੇ। ਜਿਹੜੇ ਵੀਰ ਨੇ ਮੱਕੀ ਹਰਜਿੰਦਰ ਸਿੰਘ ਨੇ ਕੇਰਨੀ, ਉਹਨੇ ਮੱਕੀ ਆਪਦਾ ਕਰਨਾ। ਸੈਲਰ ਵਾਲੇ ਵੀਰ ਰਾਤ ਗਿਆਰਾਂ ਬਾਰਾਂ ਵਜੇ ਆਏ ਆਪਦੀਆਂ ਗੱਡੀਆਂ ਲਵਾ ਕੇ। ਹੁਣ ਉਹਨਾਂ ਨੇ ਉੱਠ ਕੇ, ਉਹਨਾਂ ਨੂੰ ਪਤਾ ਨੌ ਵਜੇ ਸਾਡੀਆਂ ਗੱਡੀਆਂ ਜਾਣੀਆਂ, ਉਹਨਾਂ ਆਪਦੀ ਤਿਆਰੀ ਕਰ ਲੈਣੀ। ਇਸ ਕਰਕੇ ਹਰ ਇੱਕ ਬੰਦੇ ਨੂੰ ਆਪੋ ਆਪਣੀ ਜ਼ਿੰਮੇਵਾਰੀ। ਜਿਹੜਾ ਬੰਦਾ ਦੁਕਾਨ ਵਾਲਾ, ਪਤਾ ਵੀ ਨੌ ਵਜੇ ਦੁਕਾਨ ਖੁੱਲ੍ਹਣੀ ਆ, ਉਹਨੇ ਆਪਦਾ ਨੌ ਵਜੇ ਚੱਲ ਜਾਣਾ, ਰਾਤ ਨੂੰ ਗਿਆਰਾਂ ਬਾਰਾਂ ਵਜੇ ਆਉਣਾ। ਜੇ ਆਪਾਂ ਨਾਲੇ ਆਪਦੇ ਕੰਮ ਦੀ ਡਿਊਟੀ ਕਿਸੇ 'ਤੇ ਬਲੇਮ ਕਰਾਂਗੇ, ਅਹਿਸਾਨ ਕਰਾਂਗੇ, ਤਾਂ ਫਿਰ ਵੀ ਕੰਮ ਨਹੀਂ ਨਿਭਦੇ। ਜਿਹੜੀ ਤੁਹਾਡੀ ਡਿਊਟੀ ਉਹਨੂੰ ਸਿਰ ਤੱਕ ਨਿਭਾਓ ਅਤੇ ਫਿਰ ਕਿਸੇ ਨੂੰ ਬਲੇਮ ਦੇਣ ਦੀ ਲੋੜ ਨਹੀਂ, ਅਤੇ ਕੰਮ ਵੀ ਆਟੋਮੈਟਿਕ ਅਗਾੜੀ ਲਾ ਕੇ ਭੱਜ ਉੱਠਦੇ ਆ। ਇਸ ਕਰਕੇ ਤੜਕੇ ਉੱਠਿਆ ਕਰੋ, ਵਾਹਿਗੁਰੂ ਦਾ ਸਿਮਰਨ ਕਰਿਆ ਕਰੋ ਅਤੇ ਆਪੋ ਆਪਣੇ ਕੰਮਾਂ ਨੂੰ ਜਾਇਆ ਕਰੋ। ਫਿਰ ਕੋਈ ਚੱਕਰ ਨਹੀਂ, ਜਿਹੜੀ ਮਰਜ਼ੀ ਕੰਮ ਨੂੰ ਹੱਥ ਪਾ ਲਿਓ, ਵਾਹਿਗੁਰੂ ਚੜ੍ਹਦੀ ਕਲਾ ਰੱਖੂਗਾ। ਅਤੇ ਹੁਣ ਆਪਣਾ ਹੁਣ ਅੱਜ ਮੱਕੀ ਦੀ ਬਿਜਾਈ ਸ਼ੁਰੂ, ਮਸ਼ੀਨ ਤੁਰ ਪਈ ਆ ਜਿਹੜੇ ਵੀਰ ਨੇ ਬੀਜਣੀ ਆਪਣੇ। ਹੁਣ ਦਵਾ ਦਵ ਬਸ ਬੰਦਿਆਂ ਦੀ ਤਿਆਰੀ ਕਰੀਏ। ਇੱਕ ਡੀਜ਼ਲ ਖਤਮ ਹੋਇਆ, ਭੱਜ ਕੇ ਡੀਜ਼ਲ ਲਿਆਉਣਾ ਪੈਣਾ ਕਰਕੇ ਸਾਰਾ ਕਰਦੇ ਤਿਆਰੀ ਪੂਰੀ। ਆ ਸਬਜ਼ੀ ਮਹਿਕਮੇ ਵਾਲਾ ਆਪਦੀਆਂ ਸਾਰੀਆਂ ਸਬਜ਼ੀਆਂ ਦੇ ਬੀਜ, ਓਏ ਆਪਣੇ ਆਪਣੇ ਮਣੇ ਉਹ ਕੱਢੋ ਗਾੜੀਆਂ ਸਬਜ਼ੀ ਦੇ ਬੀਜ ਸਾਰੇ ਯਾਰ ਯਾਰ ਹਾਂ ਉਹ ਛਤਰੀਆਂ ਛੁਤਰੀਆਂ ਬਾਅਦ ਲਾਵਾਂਗੇ ਪੁੱਤ, ਬੀਜ ਕੱਢੋ। ਇੱਕ ਸਬਜ਼ੀ ਮਹਿਕਮੇ ਵਾਲੇ ਵੀ ਇੱਥੇ ਸਾਰਾ ਸਮਾਨ ਤੁਹਾਡਾ ਬੇੜਾ ਕੱਲ ਡੈਡੀ ਕਰਾ ਕੇ ਲਿਆ ਆ। ਤਾੜੀ ਯਾਰ ਸੱਤੇ ਅੰਦਰ ਇਹਨਾਂ ਨੂੰ ਕੁੱਤਿਆਂ ਨੂੰ ਸੱਤੇ ਕੀ ਆਵੇ ਇਹਨਾਂ ਨੇ। ਚੱਲ ਅੰਦਰ, ਚੱਲ ਚੱਲ ਅੰਦਰ, ਚੱਲ ਉਰਲੇ, ਚੱਲ ਅੰਦਰ ਓਏ ਕਮਲਿਆ।
ਡਿਊਟੀ ਹੁਣ ਜਿਹੜੇ ਬੰਦੇ ਦੀ ਸਬਜ਼ੀ ਲਾਉਣ ਤੇ ਡਿਊਟੀ, ਉਹਨੂੰ ਆਪਦਾ ਫਿਕਰ ਆ, ਸਾਨੂੰ ਕੋਈ ਫਿਕਰ ਨਹੀਂ ਸਬਜ਼ੀ ਲਾਉਣ ਦਾ। ਡੈਡੀ ਦੀ ਡਿਊਟੀ ਸਬਜ਼ੀ ਦੀ ਹੁੰਦੀ, ਉਹਨੇ ਸਾਰੇ ਬੀ, ਵੱਲਾਂ, ਕਰੇਲੇ ਆ, ਉਹ ਕਰੇਲੇ ਸੌਰੀ ਕਹਿ ਤਾ, ਜਿੰਨੀਆਂ ਗਰਮੀ 'ਚ ਲੱਗਣ ਵਾਲੀਆਂ ਸਬਜ਼ੀਆਂ ਸਾਰੀਆਂ ਲਿਆ ਕੇ ਤੇ ਅੱਜ ਉਹਨੇ ਤਿਆਰੀ ਕਰ ਦੇਣੀ ਆ। ਬਾਕੀ ਕੁਛ ਲਵਾਤੀ ਆ। ਹੁਣ ਸਾਰੇ ਆਪੋ ਆਪਣੇ ਟਰੈਕਟਰਾਂ ਡੀਜ਼ਲ ਪਾ ਕੇ, ਕਿਉਂਕਿ ਟੈਂਕੀ ਖਤਮ ਹੋ ਗਈ ਆ। ਵਿਹਲਾ ਹੀ ਅੱਜ ਜਾਂ ਡੀਜ਼ਲ ਭਰਾ ਕੇ ਲਿਆ ਹਰ
ਟ੍ਰਾਂਸਫਾਰਮਰ ਹੀ ਲੱਦ ਕੇ ਲਿਆਉਣਾ ਮੁੜ ਕੇ।
ਤੇ ਮੁੜੇ ਕੀ ਕਰੀਏ ਹੁਣ ਫਿਰ ਦੱਸ, ਕੋਈ ਕੰਮ ਹੈਗਾ ਦੱਸ ਦੇ। ਤੇ ਕੀ ਕਰਨ ਦੱਸ ਦੇ ਹੁਣ। ਆਹੋ, ਤੇ ਫਿਰ ਇੱਕ ਵਾਰ ਡੀਜ਼ਲ ਦੇ ਜੂ, ਫੇਰ ਚੱਲ ਜੂਗਾ। ਜਾਂ ਐ ਕਰ, ਜੇ ਤੇ ਟਰੈਕਟਰਾਂ ਦੀਆਂ ਸਾਰੀਆਂ ਟੈਂਕੀਆਂ ਭਰ ਗਈਆਂ, ਪਹਿਲਾਂ ਟਰਾਂਸਫਾਰਮ ਮੰਗਾ ਲਾ, ਬਾਅਦ 'ਚ ਡੀਜ਼ਲ ਲੈ ਆਊਗਾ।
ਟ੍ਰਾਂਸਫਾਰਮ ਕਿੱਥੋਂ ਲਿਆਉਣਾ ਈ?
ਏਦਾਂ ਕਰ, ਸ਼ਹਿਰੋਂ ਹੀ ਲਿਆਉਣਾ। ਏਦਾਂ ਹੀ ਕਰ ਲੈ, ਮੈਨੂੰ ਸ਼ੱਕ ਭਰ ਜਾਣੀਆਂ ਵਾ, ਸਾਰਿਆਂ ਦੀਆਂ ਭਰ ਗਈਆਂ। ਤੂੰ ਪਹਿਲਾਂ ਟਰਾਂਸਫਾਰਮ ਲਿਆ ਦੇ ਤੇ ਫਿਰ ਡੀਜ਼ਲ ਲਿਆ।
ਚਾਪ ਚੱਟ ਝੱਟ ਨੂੰ ਝੱਟ ਨੂੰ ਲੈ ਆਈ ਦੋ
ਝੱਟ ਕੁ ਨੂੰ ਕੀ, ਹੁਣੇ ਹੀ ਰੋਟੀ ਆਣ ਕੇ ਖਾ ਲੂ, ਟ੍ਰੇਲਰ ਟਰਾਂਸਫਾਰਮ ਲੈ ਆਊਗਾ।
ਅੱਠ ਨੌ ਵਜੇ।
ਸਬਜ਼ੀ ਦੀ ਬਿਜਾਈ ਹੋ ਗਈ ਆ ਸ਼ੁਰੂ ਹੈਂ?
ਬਸ ਲਾਉਂਦੀਆਂ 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 ਵੀ ਕੋ ਲਾਈ ਆ, ਕੋ ਲਾਉਂਦੀਆਂ ਵੀ ਆ ਲੱਜ।
ਠੀਕ ਆ। ਮਨਰੂਪ ਤੇਲ ਲੈ ਆ ਪੁੱਤ, ਫਿਰ ਟਰਾਂਸਫਾਰਮ ਆ ਜਾਣਾ ਡੈਡੀ ਜਾਂਦਾ।
ਤੇ ਲਿਆਵਾਂ।
ਆਹੋ, ਜਾਂ ਭਾਜਾ ਵੇਲ ਨਾਲ ਫਿਰ ਮੁੜਨ ਵਾਲਾ ਬਣੀ।
ਗੱਲਾਂ ਕੱਢਦੇ ਹੋ ਚੋਂ ਗੱਲਾਂ ਕਢਾ ਲੀਆਂ।
ਵੱਲਾਂ ਕੱਢਤੀਆਂ ਵਿੱਚ, ਮਗਰ ਬੋਤਲ ਪਈ ਕੀ ਖਾਰੇ ਵਾਲੀ
ਮੁੱਕਦੇ ਨਹੀਂ।
ਬੋਤਲ ਹੈਗੀ ਅੱਜ। ਚੱਲ ਗਾਂਹ ਨੂੰ ਤੋਰੀ ਆ ਮਾੜਾ ਮਾੜਾ, ਥੱਲੇ ਰੱਖੀ ਆ ਥੱਲੇ ਨਾਲ। ਚੱਲ ਚੱਲ ਚੱਲ, ਥੱਲੇ ਰੱਖੀ ਆ ਥੱਲੇ। ਰਾਤ ਦੇ ਫੁੱਲ ਹੀ ਟੁੱਟਦਾ ਨਹੀਂ ਏਦਾਂ ਹੀ। ਚੱਲ ਬੱਸ ਲਾ ਦੇ ਹੁਣ। ਹੁਣ ਕਰੌਸਾਂ ਨੂੰ ਮਾਰ ਕੇ ਗਰੀਸ ਸਾਰੇ ਵੀਰ, ਕਿਉਂਕਿ ਜੇ ਆਪਾਂ ਕਰੌਸ ਆ ਨਾ, ਕਈ ਆਖਣਗੇ ਸਾਡੇ ਟਰੈਕਟਰ 'ਚ ਜਾਨ ਵੜੀ ਆ, ਸਾਡਾ ਟਰੈਕਟਰ ਮੁੱਢੋਂ ਕ੍ਰੋਸ ਤੋੜ ਦਿੰਦਾ। ਸਾਈਡ ਤੇ ਲਾ ਦੋ ਬਾ, ਇਦਾਂ ਲਾ ਦੋ ਭਾਜੀ।
ਏਦਾਂ ਲੈ।
ਜੇ ਆਪਾਂ ਗਰੀਸ ਨਾ ਮਾਰਾਂਗੇ ਤੇ ਫਿਰ ਕ੍ਰੋਸ ਇਸ ਟਰੈਕਟਰ ਨੇ ਵੀ ਤੋੜ ਦੇਣਾ ਵਾ। ਕਹਿਣਗੇ ਸਾਡਾ ਟਰੈਕਟਰ ਕ੍ਰੋਸ ਤੋੜ ਦਿੰਦਾ। ਹੁਣ ਮੈਂ ਕਿਹਾ ਕਈ ਆਖਣਗੇ ਸਾਡਾ ਟਰੈਕਟਰ ਕ੍ਰੋਸ ਤੋੜ ਦਿੰਦਾ, ਮੈਂ ਕਿਹਾ ਜੇ ਗਰੀਸ ਨਾ ਮਾਰਾਂਗੇ ਤੇ ਇਹਨੇ ਵੀ ਘੰਟੇ ਤੱਕ ਤੋੜ ਹੀ ਦੇਣਾ।
ਉਹ ਤੇ ਹੀ ਨਹੀਂ ਮੇਰੇ ਦਿਮਾਗ ਚੋਂ ਨਿਕਲ ਗਈ ਗੱਲ ਵੀ ਮੈਂ ਕਿਹਾ ਤੇ ਛੇ ਛੇਤੀ ਆ ਮਾਰ ਕੇ ਤੇ ਗਾਂ ਨੂੰ।
ਹਾਂ, ਇਸ ਕਰਕੇ ਮੇਰੇ ਵੀਰ ਰੂਟਾਵੀਟਰ ਤੇ ਦਿਹਾੜੀ ਕੱਢ ਜਾਂਦਾ। ਆਣ ਕੇ ਤੜਕੇ ਪਹਿਲਾਂ ਗਰੀਸ ਮਰਵਾਈ ਦੀ, ਪਹਿਲਾਂ ਉਦਾਂ ਹੀ ਲੈ ਚੱਲਿਆ ਸੀ, ਗਰੀਸ ਮਰਾ ਕੇ ਤੇ ਫੇਰ ਆ ਲਾਇਆ ਕਰੋ ਪੁੱਤ ਨੂੰ ਨਾਲ। ਇਹ ਮੁੰਡਾ ਟ੍ਰੇਨਡ ਕਰਨਾ ਆਪਾਂ ਨਾਲ ਨਾਲ, ਇਹ ਪੜ੍ਹਾਈ ਵੀ ਕਰਨ ਡਿਆ ਵਾ ਤੇ ਛੁੱਟੀ ਦੇ ਟਾਈਮ ਇਹਨੇ ਆਪਣੇ ਨਾਲ ਲੱਗਿਆ ਕਰਨਾ ਵਾ। ਮੈਂ ਲਿਆ ਆਪਾਂ ਮੱਕੀ ਦੀ ਬਿਜਾਈ ਕਰਦੀ ਸ਼ੁਰੂ, ਪੈਲੀ ਤਿਆਰ ਆ। ਇੱਕ ਤੇ ਕਰਨਾ ਹੁੰਦਾ ਵਾ ਵੀ ਜਦੋਂ ਰੂਟਾਵੀਟਰ ਤੋਂ ਜਿਹੜੇ ਰੋ ਖੇਲਾਂ ਪਾਉਣੀਆਂ, ਉਤੋਂ ਉਲਟ ਡਾਇਰੈਕਸ਼ਨ ਤੇ ਆਪਾਂ ਹਲ ਵਾਹ ਲੈਣੇ, ਫਿਰ ਖੇਲਾਂ ਜਿਹੜੀਆਂ ਵਾ ਸਹੀ ਪੈਂਦੀਆਂ ਵਾ। ਉਹ ਗਾੜੀ ਗਾੜੀ ਪੈਲੀ ਵਾਹੀ ਜਾਵਾਂਗੇ। ਤੇ ਹੁਣ ਗਾੜੀ ਗਾੜੀ ਕੁਛ ਖਾਦਾਂ ਖਿਲਾਰ ਕੇ ਤੇ ਬਾਅਦ ਦੇ ਵਿੱਚ ਦੀ ਤਿਆਰੀ ਬੀਜਣ ਦੀ ਸ਼ੁਰੂ। ਤੇ ਆਪਾਂ ਕਿੱਲੇ ਦਾ ਪਾਉਣੇ ਆ ਦਸ ਕਿਲੋ ਸਲਫਰ ਤੇ ਤਿੰਨ ਬੋਰੇ ਡੀ ਏ ਪੀ ਦੇ ਤੇ ਇੱਕ ਪੈਕਟ ਆਪਣਾ ਆ ਜਿਹੜਾ ਵਾ ਚਾਰ ਕਿਲੋ ਇਹ
ਡੇਢ ਯੂਰੀਆ, ਸਾਢੇ ਤਿੰਨ ਪਟਾਸ।
ਲੋਟਸ ਤੇ ਡੇ ਇੱਕ ਪੱਚੀ ਕਿਲੋ ਯੂਰੀਆ ਤੇ ਇੱਕ ਬੋਰਾ ਪਟਾਸ਼ ਦਾ। ਇਹ ਸਾਰੀਆਂ ਚੀਜ਼ਾਂ ਪਾ ਕੇ ਤੇ ਫਿਰ ਬੀਜਣ ਲੱਗੇ। ਕਈ ਵੀਰਾਂ ਨੇ ਕਮੈਂਟ ਕਰ ਦੇਣਾ ਵੀ ਤਿੰਨ ਬੋਰੇ ਡੀ ਏ ਪੀ ਦੇ। ਵੀਰ ਜੀ ਸਾਡੀਆਂ ਪੈਲੀਆਂ ਜੇ ਹੋਣ ਡਈਆਂ ਤਿਆਰ ਤੇ ਅਸੀਂ ਤਾਂ ਕਰਕੇ ਤਿੰਨ ਪਾਉਣ ਡਏ ਆ। ਆ ਗਿਆ ਰੋਟੀ ਉਹਦੇ ਉੱਤੇ ਹੀ ਆ, ਰੋਟੀ ਖਵਾਓ ਮਨ ਚਿਰ ਪੈਲੀ ਵਾਹ ਦੇਣਾ।
ਜਾਂ ਰਾਣੀ ਨੂੰ ਲਾ ਲਈਏ ਫੋਨ ਤੇ ਜਾਂ
ਕੀ ਕਰਨਾ?
ਖਾਦ ਖੂਦ ਪਾਉਣੀ ਪੈਣੀ ਆਪਾਂ ਨੂੰ।
ਕਾਹਦੀ
ਮਸ਼ੀਨ 'ਚ ਨਹੀਂ ਪਾਉਣੀ।
ਖਾਦ ਪਾਉਣੀ ਪੈਣੀ? ਕਿੱਦਾਂ
ਵਧਾ ਦੀ ਜਿਹੜੀ ਵੀ ਨੰਬਰ ਨੰਬਰ ਪਤਾ
ਮਾਈਸ਼ੋ ਦੀ? ਕਿੱਦਾਂ
ਆ ਬੀ ਦਾ ਕਹਿੰਦਾ ਨੰਬਰ ਨੰਬਰ ਜਿਹਾ ਲਿਖਿਆ।
ਉਹ ਬੀ ਇੱਕੋ ਹੀ ਹੈ ਨਾ?
ਇੱਕੋ ਇੱਕੋ ਹੀ ਹਰ।
ਆਹੋ ਇੱਕੋ ਹੀ ਆ, ਚਿੱਟੀ ਆ। ਜਿਹੜਾ ਤੋੜਾ ਖੋਲਣਾ ਉਹਨੂੰ ਪਹਿਲਾਂ ਖਤਮ ਕਰਨਾ ਵਾ। ਇਹ ਮਾਈਸ਼ੋ ਕੰਪਨੀ ਦੀ ਚੱਲਣ ਲੱਗੀ ਅੱਜ ਤੇ ਉਹ ਲਾਗੇ ਚੱਲਣ ਦੀ ਆਪਣੇ ਸ਼ਕਤੀਮਾਨ ਦੀ। ਅੱਜ ਬੈੱਡਾਂ ਦੀ ਸਫਾਈ ਵੀ ਇਹਨੇ ਆ।
ਭਰਦੀ ਹੈ ਭਾਜੀ ਪਹਿਲਾਂ ਇੱਕ ਵਾਰੀ ਹਨਾ।
ਫੁੱਲ ਭਰ ਦੀ ਕਿ ਥੋੜਾ ਥੋੜਾ ਪਾਉਣਾ ਵੀਰ ਜੀ? ਇਹਦੀ ਕਿੱਥੋਂ ਸੈਟਿੰਗ ਕਰਦੇ ਖਾਦ ਦੀ?
ਹਾਂਜੀ।
ਠੀਕ ਆ। ਹੁਣ ਕਿੰਨੇ ਦੇ ਵੱਜੀਏ?
ਇਹ ਹੁਣ ਦੋ ਬੋਰਿਆਂ ਦੇ ਲਾਗੇ ਛਾਗੇ ਆ, ਜਿੱਦਾਂ ਮਾਣਾ ਉੱਨੀ ਕੀ ਫਰਕ ਪਊ।
ਠੀਕ ਆ। ਆਹ ਚੀਜ਼ ਪੰਜ ਤੇ ਜਿਸ ਤਰ੍ਹਾਂ ਕਰਤੀ ਹੈ ਨਾ।
ਆਹ
ਠੀਕ ਆ।
ਚਾਰ ਅੱਠ ਅੱਠ ਨੰਬਰਾਂ ਵਾਲੀ।
ਤੇ ਬੀ ਦਾ
ਵੀਹ ਵਿੱਚੋਂ
ਇੱਥੋਂ
ਪਾਤੀ।
ਇੱਥੋਂ ਕਿਹੜੀ ਚੀਜ਼ ਆ ਭਾਜੀ?
ਇੱਥੋਂ ਨਹੀਂ, ਉਹ ਵਿੱਚ ਆ ਗੇਅਰ ਲੱਗਾ।
ਅੱਛਾ ਅੱਛਾ
ਇੱਧਰ ਆ ਗੇਅਰ ਆਹ ਦੇ ਵਿੱਚ।
ਅੱਛਾ, ਇਹਦੇ ਵਿੱਚੋਂ ਸੈਟਿੰਗ ਹੁੰਦੀ ਆ।
ਮਾ ਗਈ।
ਹੂੰ ਵਧੀਆ ਇਹ ਵੀ ਕੰਪਨੀ ਦੀ ਮਸ਼ੀਨ ਮਾਈਸ਼ੋ ਦੀ ਬਹੁਤ ਵਧੀਆ ਚੱਲਦੀ ਹੈ ਤੇ ਸ਼ਕਤੀਮਾਨ ਦੀ ਵੀ ਵਧੀਆ ਵਾ।
ਯਾਰ
ਹੁੰਦੇ ਆ ਤੇ ਕੰਟਿਆਂ ਕਰਦਾ।
ਕਹਿੰਦਾ ਅੱਜ ਬੰਦਾ ਲੱਭ ਲਓ, ਨਹੀਂ ਤੇ ਮੇਰਾ ਇੰਜਣ ਤੇ ਸੀ।
ਮੈਂ ਕਿਹਾ ਇੰਜਣ ਸੀਲ ਕਰਾ ਦੇ ਲੱਗਿਆ ਮੇਰੇ ਨਾਲ।
ਸਵੇਰੇ
ਤਾਂ ਤੈਨੂੰ ਆਖੀਦਾ ਸ਼ਰਾਬ ਘੱਟ ਪੀ।
ਸਵੇਰ ਨੂੰ ਤੂੰ ਆ ਜਿਹੜੀ।
ਉਦੋਂ ਭੈ
ਓ ਚਲੋ ਭਰੋ, ਚੱਲ ਕੇ ਮਿੰਟ ਮਾਰੋ।
ਸਰਪੰਚ ਬਣੇ ਹੁੰਦੇ, ਬੋਤਲ ਵੱਧ ਹੀ ਪੀਂਦੇ ਰਾਤ ਨੂੰ। ਇਹ ਤੇ ਗੁਰਮੁਖ ਗੁਰਮੁਖ ਆ ਕੀ ਜਾਊ, ਇਹਨੇ ਮੇਰੇ ਯਾਰ ਨਾ ਦਿਹਾੜੀ ਮਾਰਦੀ, ਉਹ ਆ ਇਹ ਆਖੀ ਉਹ ਇਹਨੇ ਮੇਰੀ ਦਿਹਾੜੀ ਮਾਰਦੀ।
ਬੱਲੇ ਬੱਲੇ। ਹੂੰ।
ਤੇ ਦੋਵੇਂ ਨੇ ਇਕੱਠੇ ਕੱਛੂ ਫੜਦੇ ਹੁੰਦੇ ਆ ਤੇ ਕੱਛੇ ਲੇੜੇ ਕੱਛੂ ਬਣ।
ਗੁਰਮੁਖ ਤਾਂ ਪਹਿਲਾਂ ਉਹ ਜਾਨ ਟੁੱਟਣ ਲੱਗ ਕੇ ਗਿਆ ਹੋਵੇ।
ਚਾਵਾਂ ਸ਼ਾਵਾਂ ਛਕ ਲੀਆਂ ਬੰਦਿਆਂ ਨੇ। ਨਾ ਵੀਰ ਰਿਸ਼ਪਾਲ ਸਿੰਘ ਸ਼ਕਤੀਮਾਨ ਦੀ ਮਸ਼ੀਨ ਉਹ ਇਹਦੀ ਰੀਲ ਬਣਾਉਂਦੇ ਆ। ਤੇਰੇ ਮੈਨੂੰ ਸ਼ੱਕ ਜ਼ਿਆਦਾ ਤੇ ਉਹਨਾਂ ਨੇ ਹੀ ਲਵਾਏ ਆ। ਵੀਰ ਆਪਣੇ ਵੱਡੇ ਭਰਾ ਦੇ ਸਹੁਰਿਆਂ ਤੋਂ ਕੇਰਨ ਆਉਂਦਾ ਮੱਕੀ, ਬਹੁਤ ਵਧੀਆ ਸਿੱਧਾ ਬੈੱਡ ਪਾਉਂਦਾ ਤੇ ਬੜੇ ਠਰਮੇ ਨਾਲ ਕੇਰਦਾ ਇਹਨੇ, ਬਸ ਐਸ ਰੇਸ ਤੇ ਕੇਰਨੀ ਮੱਠੀ ਮੱਠੀ। ਇੱਕ ਬੰਨੇ ਤੁਰੇ ਆਉਣਾ ਨਿਊ ਹਾਲੈਂਡ ਟਰੈਕਟਰ, ਐ ਨਜ਼ਾਰਿਆਂ ਨਾਲ ਕੋਈ ਕਾਹਲਾ ਨਹੀਂ ਪੈਣਾ, ਇੱਦਾਂ ਚਾਹੀਦਾ। ਚਲੋ ਇਹ ਪੂਰੀ ਦਲੀਲ ਨਾਲ, ਨਹੀਂ ਤੇ ਕਈ ਬੰਦੇ ਭਜਾ ਭਜਾ ਮਸ਼ੀਨ ਤੋੜਨੀ ਲਈ ਹੁੰਦੀ। ਉਹਨੇ ਵਧੀਆ ਕੇਰਨੀ ਤੇ ਸੱਤ ਅੱਠ ਕਿੱਲੇ ਥਾਂ ਕੇਰ ਦੇਣ ਲੱਗਾ, ਸ਼ਾਮਾਂ ਤੱਕ ਲੈ ਜੂ ਖਿੱਚ ਕੇ ਇੱਧਰਲਾ ਸਾਰਾ ਪਲਾਟ। ਬੱਦਲ ਬੁੱਦਲ ਬਣਦੇ ਫਿਰਦੇ, ਜੇ ਪਹਿਲਾਂ ਕਿਰਦੇ ਤੇ ਵਧੀਆ ਹੀ ਆ। ਹੁਣ ਇਹਨਾਂ ਲਈ ਗੱਫਾ ਪਾਣੀ ਲੈ ਕੇ ਆਉਂਦੇ ਆ। ਤਿਆਰੀ ਆਪਾਂ ਭਾਂਡੇ ਫੜ ਲਿਆ ਤੇ ਜਾਂਦੇ ਆ ਲਿਆ ਕੇ ਚਾਹ ਪਾਣੀ। ਆ ਹੁਣ ਦੂਸਰੇ ਪਲਾਟ ਨੂੰ ਖਾਦ ਪਾਉਣ ਡਏ ਆ, ਕਿਉਂਕਿ ਹੁਣ ਮੱਕੀ ਦੀ ਬਿਜਾਈ ਪੂਰੀ ਸਹੀ ਆ। ਇੱਕ ਅਠਾਰਾਂ ਨੜਿਨਵੇਂ ਬੀ ਜਿਹੜਾ ਉਹ ਨਹੀਂ ਮਿਲਦਾ, ਉਹਦਾ ਮੈਂ ਸਾਰੇ ਥਾਵਾਂ 'ਤੇ ਪਤਾ ਕੀਤਾ, ਉਹਦੀ ਬਿਜਾਈ ਜਿਹੜੀ ਆ ਪੰਦਰਾਂ ਤੋਂ ਬਾਅਦ ਵਾ, ਤਾਂ ਨਹੀਂ ਮਿਲਦਾ। ਬਾਕੀ ਚਲੋ ਬਾਨਵੇਂ ਬਾਨਵੇਂ ਜੀਰੋ ਇੱਕ ਅੱਠ ਅਤੇ ਇਕਾਨਵੇਂ ਜੀਰੋ ਅੱਠ ਜਿਹੜਾ ਵਾ ਉਹਦੀ ਬਿਜਾਈ ਚੱਲਣ ਡਈ ਆ, ਉਹ ਜਿੰਨਾ ਮਰਜ਼ੀ ਲੈ ਲਓ। ਹੁਣ ਉਹ ਬੀਜਾਂਗੇ, ਜਿੰਨਾ ਹੋਊਗਾ ਤੇ ਪੰਜਾਂ ਸੱਤਾਂ ਕਿੱਲਿਆਂ ਦਾ ਅਠਾਰਾਂ ਨੜਿਨਵੇਂ ਲੈ ਲਾਂਗੇ, ਉਹ ਬੀਜ ਦਾਂਗੇ ਲੇਟ ਜਿਹੜੀ ਪੈਲੀ ਆਪਾਂ ਤਿਆਰ ਕਰਨ ਡਏ। ਹੁਣ ਹੋ ਗਿਆ ਦੁਪਹਿਰ ਵੇਲੇ ਦਾ ਟਾਈਮ, ਐ ਸਿੱਧੀਆਂ ਖੇਲਾਂ ਵੀਰ ਪਾਉਂਦਾ।
ਭਾਈ ਪੱਖਾ ਚੱਲਦਾ।
ਓ ਉਹ ਕਮਾ ਲਿਆ ਯਾਰ। ਚਲੋ ਰੋਟੀ ਖਾਓ ਪਹਿਲਾਂ, ਫਿਰ ਕਰਦੇ ਆ। ਸਿੰਪਲ ਟਰੈਕਟਰ ਤੇ ਉਹ ਨਹੀਂ ਤੁਰਦਾ, ਰੇਤ ਆ ਜੀ ਬਣ ਗਈ ਪੈਲੀਆਂ 'ਚ ਰੇਤ ਜਿਆਦੀ। ਬੰਦ ਕਰ ਦੇ ਟਰੈਕਟਰ। ਟਰਬੋ ਪੰਜ ਸੌ ਪਚਾਨਵੇਂ। ਬਸ ਉਹ ਰੋਟੀ ਖਾ ਲੋ, ਖਾਦ ਖਾਦ ਪਾਉਣ ਵਾਲੀ ਮੁੜ ਕੇ ਉੱਥੋਂ ਚੁੱਕ ਕੇ ਲਿਆਉਣੀ ਹੂੰ।
ਤੂੰ ਲੈ ਚੱਲਿਆ ਖਾਦ ਆ, ਇਹ ਦੋ ਵਾਰੀ ਪੈਣੀ ਹੈ ਇਹ ਚ।
ਆਹੋ, ਤੇ ਜਦੋਂ ਆ ਖੱਤਾ ਕੇਰ ਲਾਂਗੇ ਤੇ ਉਦੋਂ ਆਪਾਂ ਲੈ ਜਾਂਗੇ।
ਤੇ ਬੋਰ ਭਾਈ ਕਿੰਨਾ ਕਰਦੇ ਆ?
ਦੋ ਢਾਈ ਸੌ ਫੁੱਟ ਕਰੀਦਾ।
ਹੌਲੀ ਭਜਾਈ ਜਾਂਦਾ, ਇੰਨਾ ਨਹੀਂ ਭਜਾਉਣਾ ਮਾਰ ਮੱਠੇ ਮੱਠੇ।
ਠੀਕ।
ਜਿੱਥੇ ਹੁਣ ਆਹ ਸਮਰਸੀਬਲ ਮੋਟਰਾਂ ਪਾਈਆਂ ਆਪਾਂ ਸਾਰੇ ਬੋਰ ਇੱਥੇ ਨਹੀਂ ਆ, ਢਾਈ ਸੌ ਫੁੱਟ, ਦੋ ਸੌ ਅੱਸੀ, ਦੋ ਸੌ ਇੱਥੇ ਕੁ, ਅਹ, ਵਧੀਆ ਪਾਣੀ ਆ। ਡਿਲੀਵਰੀਆਂ ਡੋਲੀਆਂ ਮੰਨ ਲਓ ਪੰਜਾਹ ਫੁੱਟ, ਸੱਠ ਫੁੱਟ ਡਿਲੀਵਰੀ ਆ।
ਕਿਰਤੀ ਬੰਦੇ ਦੀ ਨਿਸ਼ਾਨੀ, ਜਿਹੜੇ ਬੰਦਾ ਨੀਤ ਸਾਫ਼ ਹੋਵੇ। ਹੁਣ ਇਹਨੂੰ ਪਤਾ ਮੇਰਾ ਖਾਦ ਦਾ ਕੰਮ ਨਿਬੜ ਗਿਆ ਤੇ ਵੀ ਹੁਣ ਵਿਹਲਾ ਮੈਂ, ਉਹ ਫੜ ਕੇ ਕਹੀ ਦੇ ਸਿਰੇ ਸੁਰੇ ਬੰਨਣ ਡੈ ਪਿਆ। ਇਹ ਤੋਂ ਕੁਛ ਰੱਬ ਨੇ ਲੁਕੋਇਆ ਵੀ ਨਹੀਂ, ਘੱਟ ਏ। ਇਹਦੇ 'ਚ ਇੱਕੋ ਐਬ ਆ ਬਸ, ਸ਼ਰਾਬ ਸ਼ਰੂਬ ਪੀਂਦਾ। ਇਹਦੇ ਨਾਲ ਦਾ ਬੰਦਾ ਨਹੀਂ, ਨਾ ਇਹ ਛੁੱਟੀ ਮਾਰੇ ਨਾ ਕੁਛ ਹੋਰ। ਇਹੋ ਜਿਹੇ ਇਮਾਨਦਾਰ ਬੰਦੇ ਇਮਾਨਦਾਰੀ ਨਾਲ ਕੰਮ ਕਰਨ ਤੇ ਜੀਅ ਕਰਦਾ ਇਹਨਾਂ ਨੂੰ ਹੋਰ ਪੈਸੇ ਦਈਏ, ਵੱਧ ਪੈਸੇ ਦਈਏ ਆਮ ਨਾਲੋਂ। ਇੱਦਾਂ ਹਰ ਇੱਕ ਇਨਸਾਨ ਨੂੰ ਇੱਦਾਂ ਦੇ ਹੋਣਾ ਚਾਹੀਦਾ, ਭਾਵੇਂ ਆਪਦੇ ਘਰ 'ਚ ਕੰਮ ਕਰਦੇ ਹਾਂ, ਭਾਵੇਂ ਕਿਸੇ ਨਾਲ ਵੀ ਬਾਹਰ ਕੰਮ ਕਰਦੇ ਹਾਂ। ਮਨ ਬੰਦੇ ਦਾ ਇੱਦਾਂ ਦਾ ਹੋਣਾ ਚਾਹੀਦਾ ਵੀ ਜੇ ਮੈਂ ਵਿਹਲਾ ਵਾਂ ਤੇ ਵੀ ਜਿਹੜੇ ਵੀਰ ਨਾਲ ਮੈਂ ਕੰਮ ਕਰਦਾ, ਦਿਹਾੜੀ ਦੱਪਾ ਕਰਦਾ ਜਾਂ ਕੋਈ ਵੀ ਕੰਮ ਕਰਦਾ, ਅਤੇ ਜੇ ਉਹਨੂੰ ਲੋੜ ਵਾ ਤਾਂ ਇਹ ਨਹੀਂ ਵੀ ਉਹ ਸਿਰ 'ਤੇ ਨਹੀਂ ਹੈਗਾ ਤਾਂ ਮੈਂ ਕੰਮ ਹੀ ਨਹੀਂ ਕਰਨਾ। ਜੇ ਨਹੀਂ ਹੈਗਾ ਤਾਂ ਸਗੋਂ ਉਹਦੇ ਨਾਲੋਂ ਦੁੱਗਣਾ ਹੋ ਕੇ ਕਰਨਾ।
ਇਹ ਹੁੰਦਾ ਵਾ ਇਮਾਨਦਾਰੀ ਦਾ ਸਬੂਤ। ਉਹਨੂੰ ਕੁਛ ਨਹੀਂ ਸੀ ਆਖਿਆ, ਆਪਣੇ ਆਪ ਹੀ ਉਹ ਆਪਦੇ ਸਿਰੇ ਬੰਨਣ ਡਿਆ ਪਿਆ। ਤੇ ਜਦੋਂ ਉੱਧਰ ਆਵਾਜ਼ ਪੈ ਗਈ ਮੱਕੀ ਪਾ ਦੇ ਦੂਜਾ ਮੇਰਾ ਬੀਜ, ਤੇ ਇਹਨੇ ਉੱਧਰ ਚੱਲ ਜਾਣਾ। ਮਾਸਾ ਮੱਥੇ ਤੇ ਤਿਊੜੀ ਨਹੀਂ। ਕਈ ਬੰਦੇ ਕੰਮ ਵੀ ਕਰਦੇ ਆ ਤੇ ਮੱਥੇ ਤੇ ਤਿਊੜੀਆਂ ਵੀ ਰੱਖਦੇ ਆ, ਉਹਦਾ ਸਵਾਦ ਨਹੀਂ ਆਉਂਦਾ। ਕੰਮ ਰਹਿ ਗਿਆ ਵਾ ਡੇਢ ਕੁ ਕਿੱਲੇ ਦਾ। ਹੁਣ ਅਗਲੇ ਬੰਨੇ ਜਾ ਕੇ ਖਾਦ ਖੂਦ ਪਾਵਾਂਗੇ ਤੇ ਹੁਣ ਅਗਲੇ ਸ਼ੈੱਡ ਲਾ ਕੇ ਖੱਤਾ ਕੇਰਾਂਗੇ। ਇੱਦਾਂ ਬਹੁਤ ਵਧੀਆ ਵੀਰ ਨੇ ਖੇਲਾਂ ਖੂਲਾਂ ਸਿੱਧੀਆਂ ਪਾਉਂਦਾ। ਵਧੀਆ ਪੈਲੀ ਬਣੀ ਹੋਵੇ ਤੇ ਆਪਣੇ ਆਪ ਖੇਲਾਂ ਵੀ ਵਧੀਆ ਪੈਂਦੀਆਂ, ਟਰੈਕਟਰ ਕਿਸੇ ਬੰਨੇ ਖਿੱਚਿਆ ਨਹੀਂ ਜਾਂਦਾ। ਤੇ ਬਸ ਵਧੀਆ ਜ਼ਿੰਦਗੀ ਜਿਹੜੀ ਆ ਚੱਲੀ ਜਾਂਦੀ ਆ। ਕੰਮ ਕਾਜ ਕਰਦੇ ਰਹੀਏ ਤੇ ਦਿਹਾੜੀ ਲੰਘ ਜਾਂਦੀ ਆ, ਤੇ ਵਿਹਲੇ ਰਹੀਏ ਤੇ ਫਿਰ ਦਿਹਾੜੀ ਵੀ ਪਾਸ ਨਹੀਂ ਹੁੰਦੀ। ਹੁਣ ਇੱਥੇ ਬੀਜਾਂਗੇ ਆਪਾਂ ਮੱਕੀ। ਆਹ ਥਾਂ ਕੇਰ ਕੇ ਇੱਧਰੋਂ ਕੰਮ ਨਿਬੇੜਦੇ ਨਿਬੇੜਦੇ ਚੱਲਾਂਗੇ। ਆਪਣਾ ਸ਼ੈੱਡ ਆ, ਸ਼ੈੱਡ ਦੇ ਲਾਗੇ ਥੋੜਾ ਥਾਂ ਬੀਜ ਕੇ ਫਿਰ ਗਾਂਹ ਦੀ ਗਾਂਹ। ਜਿੱਦਾਂ ਜਿੱਦਾਂ ਥਾਂ ਮਿਲਿਆ ਉਦਾਂ ਉਦਾਂ ਤੁਰੇ ਜਾਵਾਂਗੇ। ਫੇਰ ਆਏ ਅਸੀਂ, ਆਪਣਾ ਥਾਂ ਘਿਰ ਗਿਆ ਅੱਜ ਚੌ ਤੇਰਾਂ ਤੇਰਾਂ ਕਿੱਲੇ ਘਿਰ ਗਿਆ। ਕਿੰਨਾ ਥਾਂ ਉਹ? ਤੇਰਾਂ ਕਿੱਲੇ ਹੋਊ ਹੈ ਜਿੰਦੇ? ਤੇਰਾਂ ਕਿੱਲੇ ਥਾਂ ਘਿਰ ਗਿਆ। ਹੁਣ ਕੇਰਨਾ ਹੁਣ
ਆ ਵੀ ਕਹਿੰਦੇ
ਰਾਤ ਨੂੰ ਕੋਈ ਕੋਈ ਫਰਕ ਫੁਰਕ ਤਾਂ ਨਹੀਂ?
ਹਾਂ ਨਾ ਫਰਕ ਕੀ ਆ ਕੋਈ?
ਖੇਲਾਂ ਖੂਲਾਂ ਸਿੱਧੀਆਂ ਪੁੱਠੀਆਂ
ਆਹ ਨਹੀਂ ਫਰਕ ਨਾ।
ਪਿੰਡ ਦੇ ਲਾਗੇ ਆ।
ਨਾ ਕਹਿੰਦਾ
ਠੀਕ ਆ, ਬੰਦੇ ਆ ਗਏ ਆ। ਚਲ ਆ ਬਲਬ ਲਿਆ।
ਨਾ ਬਲਬ ਦਾ ਨਹੀਂ ਕਹਿ।
ਬੰਦੇ ਹੁਣ ਪੂਰੇ ਪਹੁੰਚ ਗਏ ਆਪਣੇ ਸ਼ੈੱਡ 'ਚ। ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਦਾ ਦਿਨ ਆਪਣਾ ਸਾਰੀ ਦਿਹਾੜੀ ਬਿਜੀ ਰਿਹਾ। ਓ ਚੁੱਕ ਦੇ ਮਾਰਕਾ। ਹੂੰ ਗਰਮੀ ਬਹੁਤ ਹੋ ਜਾਂਦੀ, ਧੁੱਪ ਲੱਗਦੀ ਆ। ਹੁਣ ਰਾਤ ਨੂੰ ਇਹਦੀ ਛਤਰੀ ਦਾ ਸਮਾਨ ਆ ਗਿਆ ਵਾ ਤੇ ਇਹਦੀ ਲੁੱਕ ਤੁਹਾਨੂੰ ਸਵੇਰੇ ਦਿਖਾਵਾਂਗੇ।
ਇੱਕ ਬੰਨੇ ਪਾਉਣੀ ਆ, ਇੱਕ ਬੰਨੇ ਪਾ ਬੁੱਗੇ, ਅੰਦਰਲੇ ਬੰਨੇ, ਬਾਹਰਲੇ ਬੰਨੇ ਨਹੀਂ ਪਾਣੀ ਮਾਰ।
ਹੁਣ ਇਹ ਸ਼ਾਮਾਂ ਨੂੰ ਸਾਰੀ ਇਹਦੀ ਛਤਰੀ ਕੱਸਣੀ।